ਤਕਰਾਰ। ਮੋਗਾ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਚਾਨੀ ਅਤੇ ਕਈ ਸਾਲ ਨਗਰ ਨਿਗਮ ਮੋਗਾ ਦੇ ਵਿੱਚ ਬਤੌਰ ਠੇਕੇਦਾਰ ਤੇ ਕੰਮ ਕਰ ਚੁੱਕੇ ਸੰਤੋਖ ਸਿੰਘ ਨਾਮ ਦੇ ਠੇਕੇਦਾਰ ਵਿਚਕਾਰ ਜ਼ਬਰਦਸਤ ਲੜਾਈ ਹੋਈ ਹੈ। ਸੋ ਨਗਰ ਨਿਗਮ ਲੜਾਈ ਦੇ ਵਿੱਚ ਠੇਕੇਦਾਰ ਜ਼ਖਮੀ ਹੋਇਆ। ਮੋਗਾ ਨਗਰ ਨਿਗਮ ਮੇਅਰ ਬਲਜੀਤ ਸਿੰਘ ਚਾਨੀ ਨੇ ਤਲਖੀ ਵਿੱਚ ਆਪਣਾ ਰਿਵਾਲਵਰ ਵੀ ਕੱਢ ਲਿਆ। ਸਾਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ। ਨਗਰ ਨਿਗਮ ਮੇਅਰ ਬਲਜੀਤ ਸਿੰਘ ਚਾਨੀ ਦਾ ਕਹਿਣਾ ਹੈ ਕਿ ਬਿਨਾਂ ਕਿਸੇ ਮਨਜ਼ੂਰੀ ਤੋਂ ਵਿਧਾਇਕ ਦਾ ਨਾਮ ਲੈ ਕੇ ਨਗਰ ਨਿਗਮ ਚੋਂ ਮਸ਼ੀਨਾਂ ਲੈ ਕੇ ਗਿਆ ਸੰਤੋਖ ਸਿੰਘ। ਜੇ ਵਿਧਾਇਕ ਨੂੰ ਲੱਗਦਾ ਹੈ ਕਿ ਸੰਤੋਖ ਸਿੰਘ ਕੰਮ ਵਧੀਆ ਕਰ ਸਕਦਾ ਹੈ ਤਾਂ ਮੈਂ ਆਪਣੇ ਘਰੇ ਚਲੇ ਜਾਣਾ। ਜੇ ਕਿਸੇ ਨੂੰ ਲੱਗਦਾ ਹੈ ਕਿ ਸੰਤੋਖ ਸਿੰਘ ਵਧੀਆ ਸੁਚਾਰੂ ਢੰਗ ਦੇ ਨਾਲ ਕੰਮ ਕਰ ਸਕਦਾ ਤਾਂ ਮੈਂ ਅੱਜ ਹੀ ਅਸਤੀਫਾ ਦੇਣ ਨੂੰ ਤਿਆਰ ਹਾਂ।
ਮੇਰਾ ਨਾਮ ਸੰਤੋਖ ਸਿੰਘ ਆ ਜੀ, ਪਿਓ ਦਾ ਨਾਮ ਸੱਜਣ ਸਿੰਘ ਆ, ਵਾਸੀ ਮੋਗੇ ਦਾ ਜੀ। ਮੇਰਾ ਕੰਮ ਸਮਾਜ ਸੇਵਾ ਕਰਨਾ ਜੀ। ਜੇ ਕਿਤੇ ਗਲਤ ਹੁੰਦਾ ਤਾਂ ਮੈਂ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਜੀ।
ਗੱਲ ਕੀ ਹੋਈ ਆ ਇੱਥੇ ਹੁਣ?
ਅੱਜ ਜੀ ਆਹ ਇੱਕ ਸੀਵਰ ਜਿਹੜਾ ਇਹ ਆ ਮਹਾਰਾਜਾ ਰਣਜੀਤ ਸਿੰਘ ਨਗਰ, ਜਿੰਨਾ ਸੀਵਰ ਇੱਧਰੋਂ ਆਉਂਦਾ ਵਾ ਉਹ ਇਹਨੂੰ ਜੋੜਦਾ ਵਾ। ਇਹ 4-5 ਮਹੀਨੇ ਤੋਂ ਬੰਦ ਪਿਆ ਸੀਗਾ ਜੀ। ਇਹਨਾਂ ਨੇ ਨਗਰ ਨਿਗਮ ਵਾਲਿਆਂ ਨੇ 1 ਕਰੋੜ 70 ਲੱਖ ਦਾ ਐਸਟੀਮੇਟ ਬਣਾ ਕੇ ਦਿੱਤਾ ਵੀ ਇਹ ਲਾਈਨ ਨਵੀਂ ਪਾਊਗੀ। ਮੈਂ ਸ਼ਹਿਰ ਦਾ ਵਿੱਚ ਅੱਜ ਤੋਂ 15 ਸਾਲ ਪਹਿਲਾਂ ਠੇਕੇਦਾਰੀ ਕਰਦਾ ਸੀ, ਸ਼ਹਿਰ ਦੀਆਂ ਲਾਈਨਾਂ ਬਾਰੇ ਮੈਨੂੰ ਪਤਾ ਸੀ ਤੇ ਮੈਂ ਇਹਨਾਂ ਨੂੰ ਦੱਸਿਆ, ਮੇਅਰ ਨੂੰ ਵੀ ਦੱਸਿਆ, ਕਮਿਸ਼ਨਰ ਨੂੰ ਮਿਲ ਕੇ ਆਇਆ। ਕਮਿਸ਼ਨਰ ਨੇ ਮੈਨੂੰ ਨਗਰ ਨਿਗਮ ਨੇ ਟਾਈਮ ਨਹੀਂ ਦਿੱਤਾ ਮੈਨੂੰ ਮਿਲਣ ਵਾਸਤੇ। ਐਮਐਲਏ ਸਾਹਿਬ ਦੇ ਵੀ ਮੈਂ ਧਿਆਨ ਚ ਲਿਆਂਦਾ। ਐਮਐਲਏ ਸਾਹਿਬ ਨੇ ਕਿਹਾ, ਸੰਤੋਖ ਸਿੰਘ ਜੀ, ਤੁਸੀਂ ਲਾਈਨ ਨੂੰ ਚਲਵਾਓ, ਜੋ ਖਰਚਾ ਉਹ ਭਾਵੇਂ ਤੁਸੀਂ ਮੇਰੇ ਤੋਂ ਪਰਸਨਲ ਲੈ ਲਿਓ, ਕਮੇਟੀ ਨਹੀਂ ਪਾਸ ਕਰਦੀ, ਪਰ ਲਾਈਨ ਚਲਾਓ। ਮੈਨੂੰ ਐਮਐਲਏ ਸਾਹਿਬ ਨੇ ਕਿਹਾ ਤੇ ਮੈਂ ਲਾਈਨ ਦੇ ਵਿੱਚ ਆ ਕੇ ਬੰਦਿਆਂ ਨੂੰ ਲਿਆ ਤੇ ਜਦੋਂ ਮੈਂ ਇਹ ਲਾਈਨ ਚਲਵਾਤੀ ਅੱਜ ਤੇ ਉਹ ਵੀ ਕਾਰਪੋਰੇਸ਼ਨ ਦੀ ਮਸ਼ੀਨਰੀ ਲੈ ਕੇ ਤੇ ਮੇਅਰ ਨੂੰ ਸਾਹਿਬ ਨੂੰ ਮੈਂ ਸੱਦਿਆ, ਮੇਅਰ ਸਾਹਿਬ ਆ ਜਾਓ, ਲਾਈਨ ਚੱਲ ਗਈ ਆ, ਇਹ ਵੇਖ ਲਓ। ਜਦੋਂ ਲਾਈਨ ਚੱਲੀ ਵੇਖ ਕੇ ਮੇਅਰ ਸਾਹਿਬ ਨੇ ਆ ਕੇ ਕਿਹਾ, ਮੇਰਾ 3 ਲੱਖ ਰੁਪਏ ਲੱਗਿਆ, ਉਦੋਂ ਮੁਲਾਜ਼ਮਾਂ ਤੋਂ ਚੱਲੀ ਨਹੀਂ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਗਾਲਾਂ ਕੱਢਣ ਲੱਗ ਪਏ ਜੀ। ਮੈਂ ਕਿਹਾ ਜੀ, ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ। ਮੇਰਾ ਧਿਆਨ ਸੀ ਲਾਈਨ ਚਲਾਉਣ 'ਚ। ਮੈਂ ਨਗਰ ਨਿਗਮ ਦਾ, ਸ਼ਹਿਰ ਦਾ, ਸ਼ਹਿਰ ਵਾਸੀਆਂ ਦੇ ਇਕੱਠੇ ਟੈਕਸ ਦਾ 1,70,000 ਰੁਪਇਆ ਬਚਾਉਣਾ ਸੀ। ਉਹਦੇ ਬਚਾਉਣ ਦੀ ਖਾਤਰ ਮੈਂ ਲਾਈਨ ਚਲਵਾ ਕੇ ਦਿੱਤੀ ਹੈ। ਲਾਈਨ ਚੱਲ ਪਈ, ਤੁਸੀਂ ਲਾਈਨ ਵੇਖ ਲਓ, ਜੇ ਹੋਰ ਕਿਤੇ ਡਿਫੈਕਟ ਆ ਤਾਂ ਮੈਨੂੰ ਦੱਸ ਦਿਓ। ਉਹ ਮੈਨੂੰ ਗਾਲਾਂ ਕੱਢਣ ਲੱਗ ਪਏ ਤੇ ਉਹਨਾਂ ਨੇ ਮੇਰੇ ਇੱਟ ਚੱਕ ਕੇ ਮਾਰੀ। ਆਹ ਤੁਸੀਂ ਵੇਖ ਸਕਦੇ ਹੋ ਖੂਨ ਦੇ ਨਿਸ਼ਾਨ। ਉਹਨਾਂ ਨੇ ਮੇਰੇ ਇੱਟ ਮਾਰੀ, ਇਹ ਤੋਂ ਚੰਗਾ ਮਾੜਾ ਮੈਨੂੰ ਬੋਲ ਕੇ ਚਲੇ ਗਏ। ਮੈਨੂੰ ਅਜੇ ਤੂੰ ਨਗਰ ਨਿਗਮ ਦੇ ਵਿੱਚ ਵੜ ਕੇ ਵਿਖਾਈ, ਤੈਨੂੰ ਇੱਥੋਂ ਕੁੱਟਾਂ ਮਾਰਾਂਗੇ। ਇੱਥੋਂ ਗਾਲਾਂ ਕੱਢ ਕੇ ਤੇ ਮੈਨੂੰ ਉਹ ਚਲੇ ਗਏ ਆ। ਤੇ ਆਹ ਲਾਈਨ ਚੱਲ ਪਈ ਆ, ਤੁਸੀਂ ਲਾਈਨ ਦਾ ਸੀਵਰ ਵੇਖ ਸਕਦੇ ਆ ਪਾਣੀ।
ਫਿਰ ਸਾਹਿਬ, ਅੱਜ ਕੀ ਘਟਨਾ ਵਾਪਰੀ ਆ? ਇੱਕ CCTV ਵੀ ਆ ਰਹੀ ਹੈ ਕਿ ਜਿੱਥੇ ਪਿਸਟਲ ਜਿਹੜੇ ਤੁਸੀਂ ਦਿਖਾ ਰਹੇ ਹੋ, ਕੀ ਮਸਲਾ ਸੀਗਾ ਪੂਰਾ?
ਨਗਰ ਨਿਗਮ ਦੇ ਵਿੱਚ ਮੈਨੂੰ ਅੱਜ 4 ਸਾਲ ਹੋ ਗਏ ਆ ਇੱਕ ਐਮਸੀ ਦੇ ਤੌਰ ਤੇ ਜਿਹੜੇ ਕਿ ਆਪਣੀ ਵਾਰਡ ਦੀ ਮੈਂ ਸੇਵਾ ਨਿਭਾ ਰਿਹਾ। ਮੇਰੇ ਵਾਰਡ ਦੇ ਵਿੱਚ ਮਹਾਰਾਜਾ ਜਿਹੜਾ ਰਣਜੀਤ ਸਿੰਘ ਨਗਰ ਆ, ਉਹਦੀ ਜਿਹੜੀ ਕਿ ਦੇਵ ਦਾ ਢਾਬਾ ਜਿਹੜਾ ਕੋਟਕਪੂਰਾ ਬਾਈਪਾਸ ਤੇ ਆ, ਜਿਹੜਾ ਕਿ ਉੱਥੇ ਕ੍ਰੋਸਿੰਗ ਵਾਲਾ ਜਿਹੜਾ ਥੱਲੇ ਪਾਈਪ ਆ, ਉਹਦਾ ਪਾਈਪ ਟੁੱਟਿਆ ਹੋਇਆ। ਤੇ ਮੇਰੀ ਜਿਹੜੀ ਕਿ 4 ਸਾਲਾਂ ਤੋਂ ਜਦੋਜਹਿਦ ਚੱਲ ਰਹੀ ਹੈ, ਚਾਹੇ ਹਾਈਵੇ ਵਾਲੇ ਆ, ਐਨਐਚ ਵਾਲੇ ਜਾਂ ਹੋਰ ਵੀ ਜਿਹੜੇ ਆ, ਸਾਰਿਆਂ ਨਾਲ ਹੀ ਤਕਰੀਬਨ ਮੈਂ ਕਹਿ ਸਕਦਾ ਤਾਲਮੇਲ ਕਰਕੇ ਜਿਹੜੀ ਕਿ ਆਪਣੇ ਸੀਵਰੇਜ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਮੈਂ ਕਿਹੜਾ ਅਫਸਰ ਆ ਵੀ ਜਿਹਦੇ ਮੈਂ ਤਰਲੇ ਨਹੀਂ ਕੀਤੇ ਜਾਂ ਮੈਂ ਮਿਹਨਤਾਂ ਨਹੀਂ ਕੀਤੀਆਂ। ਹੁਣ ਜਾ ਕੇ 4 ਸਾਲ ਬਾਅਦ ਜਿਹੜਾ ਕਿ ਮੇਰਾ ਸੀਵਰੇਜ ਦਾ ਕੰਮ ਨੇਪਰੇ ਚੜਨ ਲੱਗਾ ਸੀਗਾ। ਅੱਜ ਤੋਂ ਜਿਹੜਾ ਕਿ ਮੈਂ ਕਹਿ ਸਕਦਾ ਵੀ 30 ਦਿਨ ਪਹਿਲਾਂ, ਅਸੀਂ 30 ਦਿਨ ਪਹਿਲਾਂ ਇੱਥੇ ਸੰਤੋਖ ਜੀ ਨਾਲ ਬੈਠੇ ਸੀਗੇ। ਮੈਨੂੰ ਕਹਿੰਦਾ ਵੀਰੇ ਵੀ ਆਪਾਂ ਵੀ 20-25 ਦਿਨ ਰੁੱਕ ਕੇ ਪੇਮੈਂਟ ਕਰਵਾ ਲਈਏ ਤੇ ਜਿਹੜਾ ਇੱਕ ਕੰਮ ਆਪਾਂ ਉਹ ਜਿਹੜਾ ਕਿ ਹੋਰ ਨਾਲ ਕਰਾਉਣਾ। ਮੈਂ ਕਿਹਾ ਵੀਰੇ ਮੈਨੂੰ ਕੋਈ ਚੱਕਰ ਨਹੀਂ ਵੀ ਜਿਹੜੇ ਜਿੱਥੇ 4 ਸਾਲ ਹੋ ਗਏ ਆ ਤੇ ਉੱਥੇ ਜੇ 20-25 ਦਿਨ ਹੋਰ ਲੰਘ ਕੇ ਮੇਰਾ ਕੰਮ ਹੁੰਦਾ, ਮੈਨੂੰ ਕੋਈ ਚੱਕਰ ਨਹੀਂ। ਅੱਜ ਮਹੀਨਾ ਬੀਤ ਜਾਣ ਤੇ ਅੱਜ ਨਗਰ ਨਿਗਮ ਦੇ ਵਿੱਚ ਸੰਤੋਖ ਪਹਿਲਾਂ ਮੇਰੇ ਦਫ਼ਤਰ ਦੇ ਵਿੱਚ ਆਇਆ, ਔਨ ਰਿਕਾਰਡ ਮੇਰੇ ਕੋਲ ਇਹ ਵੀਡੀਓ ਹੈਗੀ ਹੈ। ਫਿਰ ਮੈਨੂੰ ਸਾਈਡ ਤੇ ਦਫ਼ਤਰ ਐਮਐਲਏ ਸਾਹਿਬ ਦੇ ਦਫ਼ਤਰ ਦੇ ਵਿੱਚ ਜਾ ਕੇ ਮੈਨੂੰ ਕਹਿੰਦਾ ਵੀ 15 ਦਿਨ ਆਪਾਂ ਪੇਮੈਂਟ ਜੇ ਹੋਰ ਰੋਕ ਲਈਏ। ਮੈਂ ਕਿਹਾ ਵੀਰੇ ਫਿਰ ਮੈਂ ਤੁਸੀਂ ਉਹੀ ਮਾਰ ਦਿਓ, ਕਿਉਂਕਿ ਮੈਂ 4 ਸਾਲ ਦਾ ਪਹਿਲਾਂ ਹੋ ਕੇ ਤਰਲੇ ਮਾਰਦੇ ਨੂੰ, ਕਿਉਂਕਿ ਹੋਰ 7 ਮਹੀਨਿਆਂ ਨੂੰ ਇਲੈਕਸ਼ਨ ਆ ਜਾਣੇ ਆ। ਜੇ ਮੇਰਾ ਸੀਵਰੇਜ ਦੀ ਸਮੱਸਿਆ ਹੱਲ ਨਹੀਂ ਹੁੰਦੀ ਤਾਂ ਮੇਰਾ ਇੱਕ ਨਿਸ਼ਚਿਤ ਹੀ ਆ ਵੀ ਮੈਂ ਉੱਥੋਂ ਜਿਹੜਾ ਕਿ ਜਿਹੜੀ ਕੰਪੇਨ ਦੇ ਵਿੱਚ ਹਾਰਨ ਦੇ ਮੇਰੇ ਚਾਂਸਸ ਜਿਹੜੇ ਬਣ ਸਕਦੇ ਆ। ਚਲੋ ਇੰਨੀ ਗੱਲ ਕਹਿਣ ਤੇ ਮੈਂ ਜਦੋਂ ਉੱਥੋਂ ਉੱਠ ਕੇ ਚਲਾ ਗਿਆ, ਬਾਹਰ ਆਇਆ ਤੇ ਨਾਲ ਦੀ ਨਾਲ ਕੀ ਇਹਨਾਂ ਨੇ ਸਾਡੀਆਂ ਜਿਹੜੀਆਂ ਕਿ ਜੈਟਿੰਗ ਵਾਲੀਆਂ ਗੱਡੀਆਂ ਵਾ, ਸਾਡੇ ਕਿਸੇ ਵੀ ਅਫਸਰ ਨਾਲ ਤਾਲਮੇਲ ਨਹੀਂ ਕੀਤੀ। ਇੱਕ ਜਸਵੀਰ ਸਿੰਘ ਤੇ ਬਲਕਾਰ ਦੋਨਾਂ ਨੂੰ ਇਹਨਾਂ ਨੇ ਗੱਡੀ ਬੁਲਾ ਕੇ ਉੱਥੇ ਬਾਈਪਾਸ ਤੇ ਕਹਿੰਦੇ ਜੀ ਲਾਈਨ ਚੱਲ ਪਈ। ਮੈਂ ਇਹਨਾਂ ਨੂੰ ਇਹ ਦੱਸਣਾ ਜਾਂ ਚਾਹੁੰਦਾ ਜਾਂ ਮੈਂ ਇਹਨਾਂ ਨੂੰ ਕੋਲ ਪੁੱਛਣਾ ਚਾਹੁੰਦਾ ਵੀ ਜੇ 4 ਸਾਲ ਦੀ ਜਿਹੜੀ ਲਾਈਨ ਨਹੀਂ ਚੱਲੀ ਤੇ ਹੁਣ ਉਹ ਕਿਹੜੀ ਜਿਹੜੀ ਜਾਦੂ ਦੀ ਛੜੀ ਸੀ ਜਿਹੜੀ ਕਿ ਉਹ ਲਾਈਨ ਚੱਲ ਗਈ। ਔਨ ਰਿਕਾਰਡ ਸਾਡੇ ਪਵਨ ਜੀ ਕੋਲ ਵੀਡੀਓ ਹੈਗੀਆਂ, ਅਸੀਂ ਦਿੱਲੀ ਤੋਂ ਗੱਡੀਆਂ ਮੰਗਾਈਆਂ ਸੀਗੀਆਂ, ਉਹਨਾਂ ਨੇ ਹੱਥ ਖੜੇ ਕਰਤੇ ਸੀ ਵੀ ਇਹ ਜਿਹੜੀ ਕਿ ਲਾਈਨ ਨਹੀਂ ਚੱਲਣੀ, ਡੈੱਡ ਹੋ ਚੁੱਕੀ ਹੈ, ਲਾਈਨ ਨਵੀਂ ਜਿਹੜੀ ਪਾਉਣੀ ਪਊਗੀ। ਮਾਨਯੋਗ ਕਮਿਸ਼ਨਰ ਸਾਹਿਬ ਨਾਲ ਮੇਰੀ ਹੁਣ ਤੋਂ 2-3 ਘੰਟੇ ਪਹਿਲਾਂ ਗੱਲ ਹੋਈ ਸੀ। ਮੈਂ ਕਿਹਾ ਮੈਮ ਜੇ ਮੇਰੀ ਪੇਮੈਂਟ ਕਰ ਦੋ ਨਾ ਤੁਸੀਂ ਤੇ ਜਿਹੜੀ ਕਿ ਇਹ ਮੇਰੀ ਲਾਈਨ ਜਿਹੜੀ ਕਿ ਚੱਲ ਸਕਦੀ ਆ ਤੇ ਜਿਹੜੀ ਮੇਰੇ ਵਾਰਡ ਦੇ ਵਾਸੀ ਜਿਹੜੇ ਕਿ ਐਡੀ ਗੰਦਗੀ ਦੇ ਵਿੱਚ ਜਿਹੜਾ ਕਿ ਆਪਣਾ ਜੀਵਨ ਬਤਰ ਕਰ ਰਹੇ ਆ ਤੇ ਉਹ ਜਿਸ।